ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰਾਂਗੇ ਮਹਿੰਦਰਾ ਦੀਆਂ ਦੋ ਗੱਡੀਆਂ ਬਾਰੇ। ਇੱਕ ਹੈਗੇ E V six E ਤੇ ਇੱਕ E V nine E, ਠੀਕ ਹੈ। ਇਹ ਦੋਨੇ ਗੱਡੀਆਂ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ, ਬਹੁਤ ਜ਼ਿਆਦਾ ਲੋਕਾਂ ਦੀ ਪਸੰਦ ਆਈਆਂ ਨੇ। ਪਹਿਲੀ ਵੀ ਗੱਡੀਆਂ ਨੇ ਜੋ ਮਾਰਕੀਟ ਦੇ ਵਿੱਚ ਵਧੀਆ ਰੇਟ ਦੇ ਵਿੱਚ ਮਿਲ ਰਹੀਆਂ ਨੇ। ਆਪਾਂ ਇਹਨਾਂ ਦੀਆਂ ਗੱਡੀਆਂ ਦੇ ਦੋਨਾਂ ਦੀ ਬੈਟਰੀਆਂ ਬਾਰੇ ਗੱਲ ਕਰਾਂਗੇ, ਇਹਨਾਂ ਵਿੱਚ ਕੀ ਕੀ ਗਾਰੰਟੀ ਦੇ ਰਹੀ ਹੈ, ਕੀ ਕੀ ਕੰਪਨੀ ਗਾਰੰਟੀ ਨਹੀਂ ਦੇ ਰਹੀ। ਆਪਾਂ ਨਿੱਕੀ ਨਿੱਕੀ ਗੱਲ ਦੇ ਉੱਤੇ, ਛੋਟੀ ਛੋਟੀ ਗੱਲ ਉੱਤੇ ਤੁਹਾਡੇ ਨਾਲ ਗੱਲ ਕਰਾਂਗੇ। ਇਸ ਵਾਰ ਮਹਿੰਦਰਾ ਨੇ ਲੋਕਾਂ ਨੂੰ ਬਹੁਤ ਹੀ ਗਧੀ ਗੇੜ ਦੇ ਵਿੱਚ ਪਾ ਕੇ ਰੱਖਿਆ ਹੈ। ਇਸ ਵਾਰ ਲੋਕਾਂ ਇਸ ਵਾਰ ਲੋਕਾਂ ਨੂੰ ਬਹੁਤ ਜ਼ਿਆਦਾ ਸ਼ਰਤਾਂ ਰੱਖ ਦਿੱਤੀਆਂ ਨੇ ਜੋ ਜੋ ਕਿ ਪੂਰੀਆਂ ਕਰਨੀਆਂ ਬਹੁਤ ਹੀ ਜ਼ਿਆਦਾ ਔਖੀਆਂ ਹੋ ਚੁੱਕੀਆਂ ਨੇ। ਮੇਰੇ ਹਿਸਾਬ ਦੇ ਨਾਲ ਤਾਂ ਇਹ ਨਾਮੁਮਕਿਨ ਹੀ ਨੇ, ਕਿਉਂਕਿ ਇਹੋ ਜਿਹੀਆਂ ਸ਼ਰਤਾਂ ਕੰਪਨੀ ਨੇ ਰੱਖ ਦਿੱਤੀਆਂ ਨੇ ਜੋ ਕਦੇ ਪੂਰੀਆਂ ਹੋ ਹੀ ਨਹੀਂ ਸਕਦੀਆਂ। ਜੇ ਆਪਾਂ ਵਾਰੰਟੀ ਲੈਣੀ ਹੈ ਤਾਂ ਉਸ ਸ਼ਰਤਾਂ ਅਕੋਰਡਿੰਗ ਚੱਲਣੀ ਪਊ, ਨਹੀਂ ਤਾਂ ਤੁਹਾਡੀ ਗੱਡੀ ਦੀ ਵਾਰੰਟੀ ਜਮਾਂ ਖਤਮ ਹੈ ਬੈਟਰੀਆਂ ਦੀ, ਠੀਕ ਹੈ। ਅਤੇ ਜੇ ਆਪਾਂ ਇੱਕ ਵੀ ਗਲਤੀ ਕਰਦੇ ਹਾਂ, ਠੀਕ ਹੈ, ਇੱਕ ਵੀ ਗਲਤੀ ਕਰਦੇ ਹਾਂ ਤਾਂ ਲਾਈਫ ਟਾਈਮ ਜਿਹੜੀ ਗਾਰੰਟੀ ਹੈ ਗੱਡੀ ਦੀ ਉਹ ਖਤਮ ਹੋ ਜੂਗੀ, ਠੀਕ ਹੈ। ਆਪਾਂ ਕਿਸੇ ਵੀ ਤਰ੍ਹਾਂ ਦੀ ਗਾਰੰਟੀ ਤੋਂ ਵਾਂਝੇ ਰਹਿ ਸਕਦੇ ਹਾਂ। ਆਪਾਂ ਇਕੱਲੀ ਇਕੱਲੀ ਗੱਲਾਂ ਦੇ ਬਾਰੇ ਤੁਹਾਨੂੰ ਦੱਸਾਂਗੇ, ਕੀ ਕੀ ਸ਼ਰਤਾਂ ਰੱਖੀਆਂ ਨੇ, ਕਿਹੜੀਆਂ ਕਿਹੜੀਆਂ ਗੱਲਾਂ ਤੁਹਾਡੇ ਧਿਆਨ ਦੇ ਵਿੱਚ ਰੱਖਣ ਵਾਲੀਆਂ ਨੇ। ਦੋਸਤੋ, ਮਹਿੰਦਰਾ ਦੀਆਂ ਕਾਰਾਂ ਲਾਈਫ ਟਾਈਮ ਬੈਟਰੀ ਗਾਰੰਟੀਆਂ ਦੇ ਰਹੀਆਂ ਨੇ, ਠੀਕ ਆ, ਜਿਹੜੇ ਕਿ ਬਿਲਕੁਲ ਸੱਚ ਹੈ ਗੱਲ। ਪਰ ਆਪਾਂ ਨੂੰ ਇਹਨਾਂ ਦੀਆਂ ਛੋਟੇ ਛੋਟੇ ਗੱਲਾਂ ਨੇ ਜੋ ਕਿ ਉਹਨਾਂ ਬਾਰੇ ਆਪਾਂ ਤੁਹਾਡੇ ਨਾਲ ਵਿਸਤਾਰ ਦੇ ਤੌਰ 'ਤੇ ਗੱਲ ਕਰਾਂਗੇ, ਕੀ ਕੀ ਗਾਰੰਟੀ ਦੇ ਰਹੀਆਂ ਨੇ। ਜਿਵੇਂ ਐਮ ਜੀ ਦੀਆਂ ਗੱਡੀਆਂ ਆ ਰਹੀਆਂ ਨੇ, ਠੀਕ ਆ, ਉਹ ਵੀ ਲਾਈਫ ਟਾਈਮ ਗਾਰੰਟੀ ਦੇ ਰਹੀ ਆ। ਅਤੇ ਇਹਨਾਂ ਦੋਨਾਂ ਦੇ ਵਿੱਚ ਆਪਾਂ ਕੰਪੈਰੀਜ਼ਨ ਕਰਾਂਗੇ, ਕਿਹੜੀ ਗੱਡੀ ਦੀ ਕਿਹੜੀ ਗਾਰੰਟੀ ਵਧੀਆ, ਕਿਹੜੀ ਦੀ ਵਾਰੰਟੀ ਨਹੀਂ ਵਧੀਆ, ਕਿਹੜੀ ਆਪਾਂ ਨੂੰ ਗੱਡੀ ਲੈਣੀ ਚਾਹੀਦੀ ਹੈ, ਕਿਹੜੀ ਨਹੀਂ ਲੈਣੀ ਚਾਹੀਦੀ। ਕਿਉਂਕਿ ਜਿਹੜੇ ਮਹਿੰਦਰਾ ਦੀਆਂ ਗੱਡੀਆਂ ਨੇ, ਇਹਨਾਂ ਟਾਰਕ ਬਹੁਤ ਜ਼ਿਆਦਾ, ਇੱਕ ਤਾਂ ਰੇਟ ਦੇ ਵਿੱਚ ਵਧੀਆ ਨੇ, ਇੱਕ ਪਾਵਰਫੁੱਲ ਨੇਗੀਆਂ, ਇੱਕ ਇਹਨਾਂ ਦੇ ਜੋ ਇਸ ਰੇਟ ਦੇ ਵਿੱਚ ਸਪੋਰਟਸ ਅਤੇ ਲਗਜ਼ਰੀ ਮਾਡਲ ਕੱਢੇ ਨੇ ਇਹਨਾਂ ਨੇ, ਜੋ ਦੇਖਣ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ, ਠੀਕ ਹੈ। ਇਹ ਪਹਿਲੀ ਗੱਡੀ ਹੈ ਜਿਹੜੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਲਾਈਏ ਆਪਾਂ, ਜੋ ਈਵੀ ਗੱਡੀ ਕਾਮਯਾਬ ਹੋਈ ਆ, ਠੀਕ ਆ। ਇਹ ਸਭ ਤੋਂ ਵੱਧ ਇਹਨਾਂ ਦੀ ਬੁਕਿੰਗਾਂ ਹੋ ਰਹੀਆਂ ਨੇ। ਇਹ ਇਕੱਤੀ ਹਜ਼ਾਰ ਤੋਂ ਪਲੱਸ ਯੂਨਿਟ ਇਹ ਵੇਚ ਚੁੱਕੇ ਨੇਗੇ ਇੱਕ ਸਾਲ ਦੇ ਵਿੱਚ, ਅਤੇ ਹੋਰ ਗੱਡੀਆਂ ਬਹੁਤ ਜ਼ਿਆਦਾ ਬੁੱਕ ਹੋ ਰਹੀਆਂ ਨੇ। ਹੁਣ ਸੜਕਾਂ 'ਤੇ ਤੁਹਾਨੂੰ ਆਮ ਹੀ ਤੁਰੀਆਂ ਫਿਰਦੀਆਂ ਦਿਖਦੀਆਂ ਨੇ। ਇਨ ਇਹਨਾਂ ਛੋਟੇ ਛੋਟੇ ਗੱਲਾਂ ਨੂੰ ਦੇਖਦੇ ਹੋਏ ਹੁਣ ਇਹ ਗੱਡੀਆਂ ਦੇ ਲੋਕ ਬਹੁਤ ਮਗਰ ਪੈ ਚੁੱਕੇ ਨੇ ਅਤੇ ਇਹ ਲੋਕ ਗੱਡੀਆਂ ਨੂੰ ਲੈਣਾ ਚਾਹੁੰਦੇ ਨੇ, ਠੀਕ ਆ। ਹੁਣ ਆਪਾਂ ਗੱਲ ਕਰਾਂਗੇ ਇਹਨਾਂ ਗੱਡੀਆਂ ਦੀ ਗਰੰਟੀ ਬਾਰੇ, ਠੀਕ ਹੈ, ਬੈਟਰੀ ਬਾਰੇ ਗਰੰਟੀ ਅਤੇ ਮੋਟਰ ਦੀ ਗਰੰਟੀ ਬਾਰੇ, ਜੋ ਕਿ ਛੋਟੇ ਛੋਟੀਆਂ ਗੱਲਾਂ ਨੇ, ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਸਮਝਾਵਾਂਗੇ। ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ, ਠੀਕ ਹੈ। ਇਕੱਲੇ ਇਕੱਲੇ ਪੁਆਇੰਟ ਸੁਣਨ ਵਾਲਾ ਹੋਊਗਾ ਅਤੇ ਤੁਹਾਡੇ ਸਮਝਣ ਵਾਲਾ ਹੋਊਗਾ, ਤਾਂ ਕਿ ਜੋ ਵੀ ਤੁਸੀਂ ਕੰਪਨੀ ਤੋਂ ਐਗਰੀਮੈਂਟ, ਜੋ ਕੰਪਨੀ ਤੁਹਾਡੇ ਤੋਂ ਸਾਈਨ ਕਰਵਾਉਂਦੀ ਹੈ ਐਗਰੀਮੈਂਟ, ਤੁਸੀਂ ਉਹ ਧਿਆਨ ਨਾਲ ਪੜ੍ਹੋ ਤਾਂ ਕਿ ਤੁਹਾਨੂੰ ਉਸ ਦੇ ਬਾਰੇ ਪੂਰੀ ਜਾਣਕਾਰੀ ਹੋਵੇ, ਕੰਪਨੀ ਨੇ ਕੀ ਕੀ ਸ਼ਰਤਾਂ ਰੱਖੀਆਂ ਨੇ। ਆਪਾਂ ਸ਼ਰਤਾਂ ਦੇ ਉੱਤੇ ਖਰੇ ਉਤਰੀਏ, ਠੀਕ ਆ, ਅਤੇ ਗੱਡੀ।
ਇਹ ਗੱਡੀ ਕਿਉਂ ਮਸ਼ਹੂਰ ਹੋ ਰਹੀ ਆ? ਪਹਿਲੀ ਗੱਲ ਤਾਂ ਇਹ ਹੈ ਕਿਉਂਕਿ ਇਹਦਾ ਰੇਟ ਉੱਨੀ ਲੱਖ ਦੇ ਨੀਅਰ ਅਬਾਊਟ ਹੈ, ਇੱਕ ਛੇ ਸੌ ਸੱਠ ਕਿਲੋਮੀਟਰ ਚੱਲਦੀ ਹੈ, ਠੀਕ ਹੈ। ਇਹ ਲਗਜ਼ਰੀ ਸਪੋਰਟਸ ਦੇਖਣ ਦੇ ਵਿੱਚ ਹੈ। ਬਹੁਤ ਜ਼ਿਆਦਾ ਮਹਿੰਗੀਆਂ ਨੇ ਦੂਜੀਆਂ ਗੱਡੀਆਂ, ਇਹ ਬਹੁਤ ਜ਼ਿਆਦਾ ਘੱਟ ਰੇਟ ਦੇ ਵਿੱਚ ਕੱਢੀ ਹੈ ਕੰਪਨੀ ਨੇ। ਜਿਹੋ ਜਿਹੀ ਗੱਡੀ ਹੈ ਲੁੱਕ ਦੇ ਵਾਈਜ਼, ਉਹੋ ਜਿਹੇ ਰੇਟ ਦੇ ਵਿੱਚ ਨਹੀਂ ਗੱਡੀ ਕੱਢੀ, ਥੋੜ੍ਹੇ ਬਹੁਤ ਘੱਟ ਰੇਟ ਦੇ ਵਿੱਚ ਕੱਢੀ ਹੈ। ਬਹੁਤ ਜ਼ਿਆਦਾ ਟੋਰਕ ਹੈ, ਬਹੁਤ ਜ਼ਿਆਦਾ ਪਾਵਰ ਹੈ ਗੱਡੀ ਦੇ ਵਿੱਚ, ਬਹੁਤ ਜ਼ਿਆਦਾ ਪਾਵਰ ਹੈ ਤੇ ਇਹਨਾਂ ਗੱਡੀਆਂ ਦੇ ਵਿੱਚ ਲਾਈਫ ਟਾਈਮ ਦੀ ਗਾਰੰਟੀ ਹੈ ਤੇ ਢਾਈ ਸੌ ਪਲੱਸ ਦੀ ਹਾਰਸ ਪਾਵਰ ਦੇ ਰਹੀ ਆ, ਠੀਕ ਹੈ। ਤੇ ਹੁਣ ਗੱਲ ਕਰਦੇ ਹਾਂ ਕਿਸੇ ਵੀ ਕੰਪਨੀ ਦੇ ਬਾਰੇ, ਜਿਵੇਂ ਕੋਈ ਵੀ ਕੰਪਨੀ ਆ, ਠੀਕ ਹੈ, ਇਹਨਾਂ ਕਾਰਾਂ ਦੇ ਉੱਤੇ, ਹਰ ਇੱਕ ਗੱਡੀ ਦੇ ਉੱਤੇ ਜਾਂ ਤਾਂ ਇੱਕ ਸਾਲ, ਇੱਕ ਤਾਂ ਸਾਲ ਦੀ ਗਾਰੰਟੀ ਦਿੰਦੀ ਹੈ ਜਾਂ ਫਿਰ ਕਿਲੋਮੀਟਰ ਦੀ। ਜਿਵੇਂ ਕਿ ਹਰ ਇੱਕ ਗੱਡੀ ਦੇ ਵਿੱਚ ਘੱਟੋ ਘੱਟ ਚਾਰ ਸਾਲ ਤੱਕ ਦੀ ਗਾਰੰਟੀ ਹੁੰਦੀ ਹੈ ਜਾਂ ਜਾਂ ਇੱਕ ਲੱਖ ਕਿਲੋਮੀਟਰ ਤੱਕ ਚੱਲਣ ਦੀ ਗਾਰੰਟੀ ਹੁੰਦੀ ਹੈ। ਇਹਨਾਂ ਦੋਵੇਂ ਗੱਡੀਆਂ ਦੇ ਵਿੱਚ ਕੰਪਨੀ, ਜਿਵੇਂ ਕਿ ਇੱਕ ਚਾਰਜਰ ਦੀ ਗੱਲ ਕਰਦੇ ਹਾਂ, ਇਹ ਚਾਰਜਰ ਦੇ ਵਿੱਚ ਤਿੰਨ ਸਾਲ ਦੀ ਗੱਡੀ ਦੀ, ਸਿਰਫ ਇਹ ਈਵੀ ਗੱਡੀਆਂ ਦੀ ਗੱਲ ਕਰ ਰਹੇ ਹਾਂ ਆਪਾਂ ਹੁਣ, ਈਵੀ ਗੱਡੀ ਦੇ ਚਾਰਜਰ ਦੀ ਤਿੰਨ ਸਾਲ ਦੀ ਗਾਰੰਟੀ ਹੁੰਦੀ ਹੈ ਤੇ ਲਾਈਫ ਟਾਈਮ ਕਿਲੋਮੀਟਰ ਦੀ ਗਾਰੰਟੀ ਹੁੰਦੀ ਆ। ਇਸ ਦੇ ਵਿੱਚ ਕੰਪਨੀ ਆਪਾਂ ਨੂੰ ਅਨਲਿਮਟਿਡ, ਜਿੰਨਾ ਮਰਜ਼ੀ ਆਪਾਂ ਗੱਡੀ ਚਲਾਈਏ, ਉਹਦੀ ਗਾਰੰਟੀ ਦਿੰਦੀ ਹੈ, ਠੀਕ ਹੈ। ਇਹ ਅਨਲਿਮਟਿਡ ਹੁੰਦੀ ਹੈਗੀ ਜੋ ਵੀ ਗਾਰੰਟੀ ਹੁੰਦੀ ਹੈ, ਠੀਕ ਹੈ। ਚਾਰਜਰ ਦੀ, ਚਾਰਜਰ ਤਿੰਨ ਸਾਲ ਦੇ ਵਿੱਚ ਆਪਣਾ ਕਦੋਂ ਵੀ ਖਰਾਬ ਹੋ ਗਿਆ ਤਾਂ ਆਪਾਂ ਨੂੰ ਕੰਪਨੀ ਨਵਾਂ ਚਾਰਜਰ ਦਊਗੀ। ਕਿੱਥੇ ਵੀ ਆਪਾਂ ਹੋਈਏ, ਕਿਸੇ ਵੀ ਕੰਪਨੀ 'ਚ ਜਾ ਕੇ ਆਪਾਂ ਨਵਾਂ ਚਾਰਜਰ ਚੇਂਜ ਕਰ ਸਕਦੇ ਇਹਨਾਂ ਤੋਂ। ਜਿੱਦਾਂ ਕਿ ਹੁਣ ਆਪਾਂ ਚਾਰਜਰ ਬਾਰੇ ਗੱਲ ਕਰੀ ਸੀ, ਠੀਕ ਹੈ, ਚਾਰਜਰ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਕੋਈ ਵੀ ਕਿੰਨੀ ਮਰਜ਼ੀ ਗੱਡੀ ਚੱਲੀ ਹੋਵੇ, ਆਪਾਂ ਨੂੰ ਚਾਰਜਰ ਨਵਾਂ ਮਿਲ ਜੂ। ਉਸੇ ਤਰ੍ਹਾਂ ਹੁਣ ਆਪਾਂ ਮੋਟਰ ਤੇ ਐਮ ਸੀ you setup ਦੇ ਬਾਰੇ ਗੱਲ ਕਰਾਂਗੇ। ਮੋਟਰ ਤੇ ਐਮ ਸੀ you setup ਦੇ ਵਿੱਚ ਕੰਪਨੀ ਮਹਿੰਦਰਾ ਨੇ ਕਿਹਾ ਹੈ ਕਿ ਆਪਾਂ ਗਾਰੰਟੀ ਦੇਵਾਂਗੇ ਅੱਠ ਸਾਲ ਦੀ। ਅੱਠ ਸਾਲ ਦੇ ਵਿੱਚ ਇੱਕ ਸੌ ਸੱਠ ਕਿਲੋਮੀਟਰ ਤੱਕ ਗੱਡੀ ਚੱਲੀ ਹੋਵੇ, ਠੀਕ ਹੈ, ਆਪਾਂ ਉਹ ਬੰਦੇ ਨੂੰ ਇਹ ਮੋਟਰ ਤੇ ਐਮ ਸੀ you setup the full guarantee ਦੇਵਾਂਗੇ। ਜੇ ਅੱਠ ਸਾਲਾਂ ਤੋਂ ਇੱਕ ਸਾਲ ਵੀ ਅਬਵ ਹੁੰਦਾ, ਇੱਕ ਮਹੀਨਾ ਵੀ ਅਬਵ ਹੁੰਦਾ ਹੈਗਾ, ਤਾਂ ਉਹ ਗਾਰੰਟੀ ਖਤਮ ਹੋ ਜੂਗੀ। ਉੱਦਾਂ ਕਿ ਜੇ ਇੱਕ ਸਾਲ ਅੱਠ ਸਾਲਾਂ ਦੇ ਵਿੱਚ ਵਿੱਚ ਜੇ ਆਪਾਂ ਦੋਨਾਂ ਦੇ ਵਿੱਚੋਂ, ਜਿਵੇਂ ਕਿ ਪਹਿਲਾਂ ਇੱਕ ਲੱਖ ਸੱਠ ਹਜ਼ਾਰ ਕਿਲੋਮੀਟਰ ਆਪਣੇ ਪੰਜ ਸਾਲਾਂ 'ਚ ਕੰਪਲੀਟ ਹੋ ਗਏ, ਠੀਕ ਆ, ਤੁਹਾਡੀ ਇਹ ਗਾਰੰਟੀ ਖਤਮ ਹੋ ਜੂਗੀ। ਇੱਕ ਲੱਖ ਇਕਾਹਠ ਹਜ਼ਾਰ 'ਤੇ ਤੁਹਾਨੂੰ ਕੰਪਨੀ ਗਾਰੰਟੀ ਨਹੀਂ ਦਊਗੀ ਇਸ ਚੀਜ਼ ਦੀ, ਠੀਕ ਆ। ਅਤੇ ਦੂਜੇ ਨੰਬਰ ਦੇ ਉੱਤੇ ਕੁੱਲ ਮਿਲਾ ਕੇ ਆਪਾਂ ਇਹ ਗੱਲਾਂ ਤੋਂ ਨਿਕਲ ਕੇ ਨਤੀਜਾ ਇਹ ਆਇਆ ਕਿ ਇਸ ਵਿੱਚ ਕੰਪਨੀ ਆਪਾਂ ਨੂੰ ਕੋਈ ਵੀ ਗੱਡੀ ਦੇ ਉੱਤੇ, ਫੁੱਲ ਗੱਡੀ ਦੇ ਉੱਤੇ ਕੋਈ ਪੱਕੀ ਗਾਰੰਟੀ ਨਹੀਂ ਦਿੰਦੀ। ਸਿਰਫ ਮੋਟਰ ਦੇ ਉੱਤੇ ਹੀ ਕੰਪਨੀ ਦੀ ਅੱਠ ਸਾਲ ਦੀ ਗਾਰੰਟੀ ਆ, ਠੀਕ ਆ। ਜੋ ਆਪਾਂ ਹਿਸਾਬ ਲਾਈਏ, ਕਿਲੋਮੀਟਰ ਬਹੁਤ ਘੱਟ ਨੇ। ਜਿੱਦਾਂ ਕਿ ਕੰਪਨੀ ਦੇ ਵਿੱਚ ਆਪਾਂ ਕਹਿੰਦੇ ਹਾਂ ਅੱਠ ਸਾਲਾਂ 'ਚ, ਜਿਵੇਂ ਈਵੀ ਗੱਡੀ ਹੈ, ਇੱਕ ਸੌ ਸੱਠ ਇੱਕ ਲੱਖ ਸੱਠ ਹਜ਼ਾਰ ਕਿਲੋਮੀਟਰ ਬਹੁਤ ਘੱਟ ਚੱਲੂਗੀ। ਕੰਪਨੀ ਨੂੰ ਘੱਟੋ ਘੱਟ ਚਾਹੀਦਾ ਸੀ ਚਾਰ ਲੱਖ ਦਾ ਆਫਰ ਦੇਣ ਦਾ, ਪਰ ਕੰਪਨੀ ਨੇ ਦਿੱਤੇ ਇੱਕ ਲੱਖ ਸੱਠ ਹਜ਼ਾਰ ਦਾ। ਕੰਪਨੀ ਵੀ ਕੁਛ ਸੋਚ ਸਮਝ ਕੇ ਹੀ ਆਫਰ ਦੇ ਰਹੀ ਆ, ਜਿਸ ਦੇ ਵਿੱਚ ਆਪਾਂ ਨੂੰ ਕੁਝ ਨਾ ਕੁਝ ਸੋਚ ਵਿਚਾਰ ਕਰਕੇ ਈਵੀ ਗੱਡੀਆਂ ਦੇ ਵੱਲ ਜਾਣਾ ਚਾਹੀਦਾ। ਇਸੇ ਤਰ੍ਹਾਂ ਹੁਣ ਆਪਾਂ ਗੱਲ ਕਰਦੇ ਹਾਂ ਗੱਡੀ ਦੀ ਬੈਟਰੀ ਬਾਰੇ, ਠੀਕ ਹੈ। ਜਿਵੇਂ ਕਿ ਕੰਪਨੀ ਕਹਿੰਦੀ ਹੈ ਕਿ ਲਾਈਫ ਟਾਈਮ ਸਾਡੀ ਕੰਪਨੀ ਦੀ ਬੈਟਰੀ ਦੀ ਗਾਰੰਟੀ ਹੈ। ਕੰਪਨੀ ਲਾਈਫ ਕੰਪ ਇੱਕ ਗੱਡੀ ਦੀ ਪੰਦਰਾਂ ਸਾਲ ਮੰਨਦੀ ਹੈ। ਜਦੋਂ ਕਿ ਆਪਾਂ ਨਵੀਂ ਗੱਡੀ ਰਜਿਸਟ੍ਰੇਸ਼ਨ ਕਰਾਉਂਦੇ ਹਾਂ ਤਾਂ ਉਹਦੀ ਪੰਜ ਪੰਦਰਾਂ ਸਾਲ ਦੀ ਆਰ ਸੀ 'ਤੇ ਡੇਟ ਲਿਖ ਕੇ ਆਉਂਦੀ ਹੈ ਵੀ ਪੰਦਰਾਂ ਸਾਲ ਦੀ ਹੀ ਲਾਈਫ ਰਹੂਗੀ, ਠੀਕ ਹੈ। ਉਸੇ ਤਰ੍ਹਾਂ ਕੰਪਨੀ ਕੀ ਕਰਦੀ ਹੈ, ਇਹ ਵਾਰੰਟੀ ਨੂੰ, ਠੀਕ ਹੈ, ਕੁਝ ਸ਼ਰਤਾਂ ਦੇ ਅਕੋਰਡਿੰਗ ਮੈਂ ਨਹੀਂ ਕਹਿੰਦਾ ਵੀ ਫੁੱਲ ਵੀ ਕੰਪਨੀ ਨੇ ਕਹਿਤਾ ਜੋ ਕਹਿਤਾ, ਕੰਪਨੀ ਨੇ ਸਿਰਫ ਪੰਦਰਾਂ ਸਾਲ ਦੀ ਹੀ ਗਾਰੰਟੀ ਦਿੱਤੀ ਹੈ। ਜਿੱਦਾਂ ਕਿ ਹੁਣ ਆਪਾਂ ਇਹ ਨਹੀਂ ਹੋ ਸਕਦਾ ਵੀ ਆਪਾਂ ਉਸ ਤੋਂ ਬਾਅਦ ਜਿਵੇਂ ਆਪਾਂ ਹਰ ਇੱਕ ਗੱਡੀ ਦੀ ਫਿਟਨੈਸ ਖਤਮ ਹੋ ਜਾਂਦੀ ਆ, ਆਪਾਂ ਪੰਜ ਸਾਲ ਵਧਾ ਲੈਂਦੇ ਹਾਂ, ਕੰਪਨੀ ਤੁਹਾਨੂੰ ਬਾਏ ਰਿਟਰਨ ਦਊਗੀ, ਠੀਕ ਆ। ਉਸ ਸਿਰਫ ਕੰਪਨੀ ਕਹਿੰਦੀ ਆ ਮੇਰੀ ਸਿਰਫ ਬੈਟਰੀ ਦੀ ਗਾਰੰਟੀ ਪੰਦਰਾਂ ਸਾਲ ਹੀ ਆ। ਪੰਦਰਾਂ ਸਾਲ ਤੋਂ ਬਾਅਦ ਤੁਸੀਂ ਚਾਹੇ ਇੱਕ ਸਾਲ ਵਧਾਓ, ਦੋ ਮਹੀਨੇ ਵਧਾਓ, ਮੇਰੀ ਇਸ ਤੋਂ ਬਾਅਦ ਕੋਈ ਬੈਟਰੀ ਦੀ ਕੋਈ ਗਾਰੰਟੀ ਨਹੀਂ, ਠੀਕ ਆ। ਮੇਰੀ ਜੋ ਬੈਟਰੀ ਦੀ ਗਾਰੰਟੀ ਹੈ ਸਿਰਫ ਉਹ ਪੰਦਰਾਂ ਸਾਲ ਹੀ ਆ, ਠੀਕ ਆ। ਉਹ ਪੰਦਰਾਂ ਸਾਲ ਦੀ ਗੱਲ ਕਰਦੀ ਆ ਕੰਪਨੀ, ਉਹਦੇ ਵਿੱਚ ਵੀ ਕੰਪਨੀ ਨੇ ਕੁਝ ਸ਼ਰਤਾਂ ਰੱਖੀਆਂ ਨੇ ਜੋ ਆਪਾਂ ਇੱਕ ਦੂਜੇ ਦੇ ਸਾਹਮਣੇ ਹੁਣ ਕਰਨ ਲੱਗੇ ਹਾਂ ਥੋੜ੍ਹੇ ਟਾਈਮ ਤੱਕ। ਇਹ ਜੋ ਪੰਦਰਾਂ ਸਾਲ ਕੰਪਨੀ ਨੇ ਕਿਹਾ, ਇਹਦੇ ਵਿੱਚ ਅਨਲਿਮਟਿਡ ਤੁਹਾਨੂੰ ਕਿਲੋਮੀਟਰ ਸਕੀਮ ਮਿਲੂਗੀ, ਠੀਕ ਹੈ। ਇਹਦੇ ਵਿੱਚ ਆਪਾਂ ਕਿੰਨੀ ਮਰਜ਼ੀ ਗੱਡੀ ਚਲਾ ਲਈਏ, ਕਿੰਨੇ ਕਿੰਨੇ ਮਰਜ਼ੀ ਕਿਲੋਮੀਟਰ ਹੋ ਜਾਣ, ਤੁਹਾਨੂੰ ਬੈਟਰੀ ਸਿਰਫ ਕਿਲੋਮੀਟਰ ਦੇ ਹਿਸਾਬ ਦੇ ਨਾਲ ਪੰਦਰਾਂ ਸਾਲ ਦੀ ਹੀ ਕੰਪਨੀ ਨੇ ਗਾਰੰਟੀ ਦਿੱਤੀ ਹੈ। ਇਹਦੇ ਵਿੱਚ ਕੋਈ ਕਿਲੋਮੀਟਰ ਦੀ ਕੋਈ ਲਿਮਟ ਨਹੀਂ ਰੱਖੀ। ਇਸ ਵਿੱਚ ਸਿਰਫ ਇਹ ਜੋ ਲਿਮਟ ਗੱਡੀ ਨੇ ਕੰਪਨੀ ਨੇ ਆਪਾਂ ਨੂੰ ਪੰਦਰਾਂ ਸਾਲ ਦੀ ਗਾਰੰਟੀ ਦਿੱਤੀ ਹੈ, ਸਿਰਫ ਪ੍ਰਾਈਵੇਟ ਯੂਜ਼ਰ ਨੂੰ ਹੀ ਦਿੱਤੀ ਆ। ਕਮਰਸ਼ੀਅਲ ਯੂਜ਼ਰ ਵਾਸਤੇ ਕੋਈ ਵੀ ਇਹ ਸਕੀਮ ਨਹੀਂ ਹੈਗੀ, ਠੀਕ ਹੈ। ਤੋ ਇਸ ਗੱਲ ਦਾ ਧਿਆਨ ਰੱਖਿਓ ਕਿ ਇਹ ਸਿਰਫ ਪ੍ਰਾਈਵੇਟ ਯੂਜ਼ਰ ਲਈ ਹੀ ਆ। ਇਹਦੇ ਵਿੱਚ ਇਹ ਨਹੀਂ ਹੈਗਾ ਕਿ ਆਪਾਂ ਪੰਜ ਸਾਲ ਜਿਵੇਂ ਆਰ ਸੀ ਅਪਡੇਟ ਕਰਾ ਲੈਂਦੇ ਹਾਂ ਹਰੇਕ ਖਤਮ ਹੋਣ ਤੋਂ ਬਾਅਦ, ਆਰ ਸੀ ਮੈਨੂਫੈਕਚਰਿੰਗ ਖਤਮ ਹੋਣ ਤੋਂ ਬਾਅਦ, ਅਤੇ ਆਪਾਂ ਪੰਜ ਸਾਲ ਵਧਾ ਲੈਂਦੇ ਹਾਂ। ਇਹਦੇ ਵਿੱਚ ਤੁਸੀਂ ਪੰਜ ਸਾਲ ਵਧਾਓਗੇ ਤਾਂ ਕੰਪਨੀ ਲਿਖ ਕੇ ਦੇ ਰਹੀ ਆ ਵੀ ਤੁਸੀਂ ਪੰਜ ਸਾਲ ਵਧਾਉਂਦੇ ਹੋ ਤਾਂ ਸਾਡੀ ਗਾਰੰਟੀ ਬਿਲਕੁਲ ਖਤਮ ਹੋ ਜੂਗੀ ਪੰਦਰਾਂ ਸਾਲ ਦੀ, ਸਿਰਫ ਪੰਦਰਾਂ ਸਾਲ ਦੀ ਹੀ ਰਹੂਗੀ, ਉਸ ਤੋਂ ਬਾਅਦ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਕੰਪਨੀ ਕਹਿੰਦੀ ਸਾਡੀ। ਜਿੱਦਾਂ ਕਿ ਹੁਣ ਆਪਾਂ ਗੱਲ ਕਰੀ ਸੀ ਕਿ ਰੀਨਿਊ, ਜਿਵੇਂ ਆਰ ਸੀ ਆਪਾਂ ਰੀਨਿਊ ਕਰਾ ਲੈਂਦੇ ਹਾਂ, ਪੰਜਾਬ ਦੇ ਵਿੱਚ ਮੋਸਟਲੀ ਹਰ ਇੱਕ ਗੱਡੀ ਰੀਨਿਊ ਹੋ ਜਾਂਦੀ ਆ ਪੰਜ ਸਾਲਾਂ ਲਈ, ਠੀਕ ਆ। ਤਾਂ ਹਰ ਇੱਕ ਇਨਸਾਨ ਨੂੰ ਦਿਮਾਗ ਦੇ ਵਿੱਚ ਗੱਲ ਹੋਊਗਾ ਵੀ ਇਹ ਜਿਵੇਂ ਪੰਜ ਸਾਲ ਦੀ ਵਧਾ ਲਈ ਤਾਂ ਕੰਪਨੀ ਕਹਿੰਦੀ ਹੈ ਤੁਸੀਂ ਪੰਜ ਸਾਲ ਵਧਾਓ ਚਾਹੇ ਦਸ ਸਾਲ ਵਧਾਓ, ਸਾਡੀ ਗਾਰੰਟੀ ਸਿਰਫ ਪੰਦਰਾਂ ਸਾਲ ਦੀ ਹੀ ਆ, ਠੀਕ ਆ। ਜਿਵੇਂ ਹੁਣ ਪ੍ਰਾਈਵੇਟ ਯੂਜ਼ਰ ਨੇ, ਠੀਕ ਹੈ, ਇਹਨਾਂ ਨੂੰ ਤਾਂ ਪੰਦਰਾਂ ਸਾਲ ਦੀ ਹੈਗੀ। ਜਿਹੜੇ ਕਮਰਸ਼ੀਅਲ ਯੂਜ਼ਰ ਨੇ, ਜਿਵੇਂ ਹੁਣ ਟੈਕਸੀ ਲਾਈਨ ਦੇ ਵਿੱਚ ਤੁਸੀਂ ਦੇਖੋ, ਕੈਬ ਲਾਈਨ ਦੇ ਵਿੱਚ ਤੁਸੀਂ ਦੇਖੋ, ਹੁਣ ਈ ਵੀ ਦਾ ਬਹੁਤ ਬੋਲਬਾਲਾ ਹੋ ਰਿਹਾ। ਮੋਸਟਲੀ ਲੋਕਾਂ ਨੇ ਹੁਣ ਈ ਵੀ ਗੱਡੀਆਂ, ਜਿਵੇਂ ਆਪਾਂ ਚੰਡੀਗੜ੍ਹ ਜਾਂਦੇ ਹਾਂ ਜਾਂ ਪਟਿਆਲੇ ਜਾਂਦੇ ਹਾਂ ਜਾਂ ਲੁਧਿਆਣੇ ਜਾਂਦੇ ਹਾਂ, ਤਾਂ ਇੱਥੇ ਲੋਕਾਂ ਨੇ ਮੋਸਟਲੀ ਗੱਡੀਆਂ ਇਲੈਕਟ੍ਰੀਕਲ ਗੱਡੀਆਂ ਪਾ ਰੱਖੀਆਂ ਨੇਗੇ, ਠੀਕ ਆ। ਇਹਦੇ ਵਿੱਚ ਹੁਣ ਕੰਪਨੀ ਕੀ ਕਹਿੰਦੀ ਆ, ਮੈਂ ਤੁਹਾਨੂੰ ਦਸ ਸਾਲ ਦੀ ਗਾਰੰਟੀ ਦਊਂਗੀ ਸਿਰਫ। ਜੇ ਕਮਰਸ਼ੀਅਲ ਗੱਡੀ ਆਪਾਂ ਲੈਂਦੇ ਹਾਂ ਅਤੇ ਦਸ ਸਾਲ ਦੀ ਗਾਰੰਟੀ ਅਤੇ ਦੋ ਦੋ ਲੱਖ ਕਿਲੋਮੀਟਰ ਤੱਕ ਦੀ ਹੀ ਮੇਰੀ ਗਾਰੰਟੀ ਆ। ਦੋ ਲੱਖ ਕਿਲੋਮੀਟਰ ਤੱਕ ਹੀ ਮੈਂ ਸਿਰਫ ਤੁਹਾਨੂੰ ਗਾਰੰਟੀ ਦਊਂਗੀ ਬੈਟਰੀ ਦੀ। ਜਾਂ ਤਾਂ ਦੋ ਸਾਲ ਦੋ ਲੱਖ ਕਿਲੋਮੀਟਰ ਤੁਹਾਡੇ ਪਹਿਲਾਂ ਹੋ ਗਏ ਤਾਂ ਉਹ ਖਤਮ ਹੋ ਜੂਗੀ, ਜੇ ਤੁਹਾਡੇ ਦਸ ਸਾਲ ਪੂਰੇ ਹੋ ਗਏ ਤਾਂ ਤੁਹਾਡੀ ਇਹ ਪਹਿਲਾਂ ਬੈਟਰੀ ਪਹਿਲਾਂ ਪੂਰੀ ਹੋ ਜੂਗੀ। ਜੇਕਰ ਆਪਾਂ ਗੱਡੀ ਕਿਸੇ ਨੂੰ ਸੇਲ ਕਰਦੇ ਹਾਂ, ਠੀਕ ਆ, ਅਤੇ ਉਸ ਬੰਦੇ ਦੇ ਕੋਲੇ ਜਾ ਕੇ ਸੇਮ ਇਹੀ ਪ੍ਰੋਸੈਸਰ ਰਹੂਗਾ ਜਿਵੇਂ ਕਿ ਕਮਰਸ਼ੀਅਲ ਕਾਰ ਵਾਲੇ ਕੋਲੇ। ਜੇ ਪ੍ਰਾਈਵੇਟ ਗੱਡੀ ਵੀ ਆਪਾਂ ਕਿਸੇ ਬੰਦੇ ਨੂੰ ਸੇਲ ਕਰਦੇ ਹਾਂ, ਠੀਕ ਆ, ਤਾਂ ਕੰਪਨੀ ਕਹਿੰਦੀ ਆ ਮੈਂ ਉਸ ਬੰਦੇ ਨੂੰ ਦੋ ਲੱਖ ਕਿਲੋਮੀਟਰ ਅਤੇ ਦਸ ਸਾਲ ਦੀ ਹੀ ਗਾਰੰਟੀ ਦਊਂਗੀ, ਠੀਕ ਆ। ਦੋ ਲੱਖ ਕਿਲੋਮੀਟਰ ਜਦ ਬੰਦਾ ਪਹਿਲਾਂ ਪੂਰੇ ਕਰਦਾ ਜਾਂ ਫਿਰ ਦੋ ਲੱਖ ਆਪਣੇ ਆਹ ਕੀ ਕਹਿੰਦੇ ਆ।
ਦਸ ਸਾਲ ਪੂਰੇ ਹੁੰਦੇ ਆ, ਤਾਂ ਕੰਪਨੀ ਜਿਹੜੇ ਕੰਪਨੀ ਦੀਆਂ ਡੈਮੋ ਕਾਰਾਂ ਨੇ, ਉਹਦੇ ਵਿੱਚ ਵੀ ਇਹੀ ਸਕੀਮ ਆ, ਦਸ ਸਾਲ ਤੇ ਦੋ ਦੋ ਲੱਖ ਕਿਲੋਮੀਟਰ ਵਾਲੀ, ਠੀਕ ਆ। ਇੱਕ ਹੋਰ ਛੋਟਾ ਜਿਹਾ ਸਵਾਲ ਲੋਕਾਂ ਦੇ ਦਿਮਾਗਾਂ ਦੇ ਵਿੱਚ ਆਉਂਦਾ ਹੁੰਦਾ ਕਿ ਜਦ ਆਪਾਂ ਗੱਡੀ ਸਪੋਜ਼ ਕਰੋ ਆਪਾਂ ਬੈਟਰੀ ਖਰਾਬ ਹੋ ਗਈ, ਆਪਾਂ ਕੰਪਨੀ ਜਾਂਦੇ ਹਾਂ ਵੀ ਕੰਪਨੀ ਆਪਾਂ ਨੂੰ ਪੰਦਰਾਂ ਸਾਲ ਦੇ ਵਿੱਚ ਨਵੀਂ ਬੈਟਰੀ ਪਾਊਗੀ ਜਾਂ ਪੁਰਾਣੀ ਬੈਟਰੀ ਪਾਊਗੀ। ਇਹ ਦੋ ਆਪਣੇ ਨਿਗਾਹ 'ਚ ਸਵਾਲ ਰਹਿੰਦੇ ਨੇ ਵੀ ਕੰਪਨੀ ਆਪਾਂ ਨੂੰ ਕੀ ਕਰੂਗੀ। ਜੇਕਰ ਕੰਪਨੀ ਦੀ ਵਾਰੰਟੀ ਆ ਤੇ ਕੰਪਨੀ ਇਸ ਚੀਜ਼ ਨੂੰ ਕਹਿੰਦੀ ਅਸੀਂ ਮੌਕੇ ਦੇ ਹਾਲਾਤ ਦੇਖਾਂਗੇ ਵੀ ਕਿਹੋ ਜਿਹੀ ਕੀ ਕੰਡੀਸ਼ਨ ਹੈ ਗੱਡੀ ਦੀ, ਕੀ ਨਹੀਂ ਹੈਗੀ, ਠੀਕ ਆ। ਉਹ ਛੋਟੇ ਛੋਟੀਆਂ ਗੱਲਾਂ ਦੇਖੂਗੀ ਕੰਪਨੀ, ਠੀਕ ਆ। ਉਹ ਕੰਪਨੀ ਉਹਦੇ ਵਿੱਚ ਤੁਹਾਨੂੰ ਪੁਰਾਣੀ ਬੈਟਰੀ ਵੀ ਦੇ ਸਕਦੀ ਹੈ ਤੇ ਐਜ਼ ਏ ਨਵੀਂ ਬੈਟਰੀ ਵੀ ਪਾ ਸਕਦੀ ਹੈ। ਉਹ ਕੁਝ ਕੰਡੀਸ਼ਨਾਂ ਦੇਖੀਆਂ ਜਾਣਗੀਆਂ ਮੌਕੇ ਦੀਆਂ। ਕੰਪਨੀ ਇਹ ਬਾਇਆ ਰਿਟਨ ਦੇ ਵਿੱਚ, ਐਗਰੀਮੈਂਟ ਦੇ ਵਿੱਚ ਤੋਂ ਸਾਈਨ ਕਰਾਉਂਦੀ ਹੈ ਪਹਿਲਾਂ ਜਦੋਂ ਗੱਡੀ ਤੁਹਾਨੂੰ ਸੇਲ ਕਰਦੀ ਹੈ, ਤਾਂ ਪਲੀਜ਼ ਐਗਰੀਮੈਂਟ ਪਹਿਲਾਂ ਪੜ੍ਹ ਲਿਆ ਕਰੋ ਇੱਕ ਵਾਰ। ਕੰਪਨੀ ਇਸ ਦੇ ਵਿੱਚ ਇਹ ਨਤੀਜਾ ਕੱਢ ਕੇ ਲੈ ਕੇ ਆਊਗੀ, ਜਿੱਦਾਂ ਕਿ ਹੁਣ ਤਿੰਨ ਸਾਲ ਦੇ ਵਿੱਚ ਵਿੱਚ ਤਿੰਨ ਸਾਲ ਦੇ ਵਿੱਚ ਤੁਹਾਡੀ ਬੈਟਰੀ ਖਰਾਬ ਹੋ ਗਈ ਜਾਂ ਤੁਹਾਡੀ ਗੱਡੀ ਸੱਠ ਹਜ਼ਾਰ ਕਿਲੋਮੀਟਰ ਤੋਂ ਥੱਲੇ ਚੱਲੀ ਹੈ ਗੱਡੀ, ਠੀਕ ਹੈ, ਤੁਹਾਡੀ ਬੈਟਰੀ 'ਚ ਕੋਈ ਪ੍ਰੋਬਲਮ ਆ ਗਈ, ਠੀਕ ਹੈ, ਸੱਠ ਹਜ਼ਾਰ ਤੋਂ ਕਿਲੋਮੀਟਰ ਘੱਟ ਚੱਲੀ ਦੇ ਵਿੱਚ, ਉਹ ਕੰਪਨੀ ਤੁਹਾਨੂੰ ਉੱਥੇ ਪਚਾਸੀ ਪਰਸੈਂਟ ਹੈਲਥ ਵਾਲੀ ਬੈਟਰੀ ਨਵੀਂ ਪਾ ਕੇ ਦਊਗੀ, ਠੀਕ ਹੈ। ਉਹ ਕੰਪਨੀ ਨੇ ਬਾਏ ਰਿਟਨ ਦੇ ਵਿੱਚ ਸਾਰਾ ਕੁਝ ਦਿੱਤਾ ਹੁੰਦਾ। ਇਹਦੀ ਟਰਮ ਐਂਡ ਕੰਡੀਸ਼ਨ ਇੱਕ ਵਾਰ ਜ਼ਰੂਰ ਰੀਡ ਕਰਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗੇ। ਕੰਪਨੀ ਤੁਹਾਨੂੰ ਸਾਈਨ ਕਰਨ ਨੂੰ ਕਹਿੰਦੀ ਆ, ਆਪਾਂ ਅੱਖਾਂ ਬੰਦ ਕਰਕੇ ਸਾਈਨ ਨਾ ਕਰਿਆ ਕਰੋ। ਪਲੀਜ਼ ਸਾਰੀ ਚੀਜ਼ਾਂ ਇਕੱਲੀ ਇਕੱਲੀ ਰੀਡ ਕਰਿਆ ਕਰੋ, ਕੀ ਕੀ ਐਗਰੀਮੈਂਟ ਕੰਪਨੀ ਕਰਾ ਰਹੀ ਹੈ, ਕਿਤੇ ਗਲਤ ਚੀਜ਼ ਤੁਹਾਡੇ ਤੋਂ ਸਾਈਨ ਨਾ ਕਰਾ ਲਵੇ, ਤਾਂ ਕਿ ਜੋ ਕੱਲ੍ਹ ਨੂੰ ਤੁਹਾਡੀ ਬੈਟਰੀ ਚੇਂਜ ਐਕਸਚੇਂਜ ਕਰਨ ਵਿੱਚ ਤੁਹਾਨੂੰ ਪ੍ਰੋਬਲਮ ਆਵੇ। ਤਾਂ ਪਲੀਜ਼ ਉਹਨੂੰ ਧਿਆਨ ਨਾਲ ਪੜ੍ਹ ਲਿਆ ਕਰੋ। ਹੁਣ ਛੋਟੀ ਜਿਹੀ ਗੱਲ ਆ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ, ਇਹ ਛੋਟੇ ਛੋਟੇ ਗੱਲਾਂ ਪੂਰੇ ਧਿਆਨ ਨਾਲ ਰੱਖਿਓ ਜਾਂ ਤੁਹਾਨੂੰ ਅੱਗੇ ਜ਼ਿੰਦਗੀ ਦੇ ਵਿੱਚ ਕੰਮ ਆਉਣਗੀਆਂ ਈਵੀ ਗੱਡੀਆਂ ਦੇ ਨਾਲ ਰਿਲੇਟਡ। ਮੈਂ ਤੁਹਾਨੂੰ ਦੱਸਿਆ ਸੀ ਤਿੰਨ ਸਾਲ ਤੇ ਸੱਠ ਹਜ਼ਾਰ ਕਿਲੋਮੀਟਰ ਤੱਕ ਪਚਾਸੀ ਪਰਸੈਂਟ ਦੀ ਹੈਲਥ ਵਾਲੀ ਬੈਟਰੀ। ਇਹ ਹੈਲਥ ਉੱਦਾਂ ਹੁੰਦੀ ਜਿਵੇਂ ਕਿ ਕੰਮ ਆਪਣੇ ਆਈਫੋਨ ਹੁੰਦੇ ਨੇ, ਜੇ ਫੋਨ ਦੇ ਵਿੱਚ ਬੈਟਰੀ ਹੈਲਥ ਹੁੰਦੀ ਹੈ, ਉੱਦਾਂ ਹੀ ਸੇਮ ਕੰਪਨੀਆਂ ਦੇ ਜਾਂ ਗੱਡੀ ਚੱਲੂਗੀ ਤੁਹਾਨੂੰ ਬੈਟਰੀ ਹੈਲਥ ਨਾਲ ਨਾਲ ਸ਼ੋਅ ਹੋਊਗੀ। ਤਾਂ ਉੱਦਾਂ ਹੀ ਤੁਹਾਨੂੰ ਜਿਵੇਂ ਜਿਵੇਂ ਗੱਡੀ ਚੱਲੀ ਜਾਊਗੀ ਬੈਟਰੀ ਹੈਲਥ ਘੱਟਦੀ ਰਹੂਗੀ, ਉੱਦਾਂ ਹੀ ਕਿਲੋਮੀਟਰ ਉਹਦੇ ਘੱਟਦੇ ਰਹਿਣਗੇ, ਠੀਕ ਹੈ। ਉਸੇ ਤਰ੍ਹਾਂ ਜਿਵੇਂ ਤਿੰਨ ਸਾਲ ਤੋਂ ਲੈ ਕੇ ਸੱਤ ਸਾਲ ਤੱਕ ਜਾਂ ਸੱਠ ਹਜ਼ਾਰ ਕਿਲੋਮੀਟਰ ਤੋਂ ਲੈ ਕੇ ਇੱਕ ਲੱਖ ਚਾਲੀ ਹਜ਼ਾਰ ਕਿਲੋਮੀਟਰ ਤੱਕ ਤੁਹਾਡੀ ਗੱਡੀ ਦੇ ਵਿੱਚ ਕੋਈ ਵੀ ਬੈਟਰੀ ਦੀ ਦਿੱਕਤ ਆਉਂਦੀ ਆ, ਠੀਕ ਆ, ਸੱਠ ਹਜ਼ਾਰ ਕਿਲੋਮੀਟਰ ਚੱਲੀ ਹੋਵੇ, ਉੱਧਰੋਂ ਇੱਕ ਲੱਖ ਚਾਲੀ ਹਜ਼ਾਰ ਕਿਲੋਮੀਟਰ ਦੇ ਵਿੱਚ ਵਿੱਚ ਚੱਲੀ ਹੋਵੇ, ਤਿੰਨ ਸਾਲ ਤੋਂ ਲੈ ਕੇ ਸੱਤ ਸਾਲ ਦੇ ਵਿੱਚ ਵਿੱਚ, ਤਾਂ ਤੁਹਾਨੂੰ ਕੰਪਨੀ ਪਝੱਤਰ ਪਰਸੈਂਟ ਬੈਟਰੀ ਹੈਲਥ ਵਾਲੀ ਗੱਡੀ ਦਊਗੀ। ਇੱਧਰੋਂ ਸੱਤ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ ਜਾਂ ਚੌਦਾਂ ਇੱਕ ਲੱਖ ਚਾਲੀ ਹਜ਼ਾਰ ਕਿਲੋਮੀਟਰ ਤੋਂ ਲੈ ਕੇ ਦੋ ਲੱਖ ਕਿਲੋਮੀਟਰ ਤੱਕ, ਠੀਕ ਹੈ, ਤੁਹਾਨੂੰ ਕੋਈ ਤੁਹਾਡੀ ਬੈਟਰੀ ਨੂੰ ਕੋਈ ਵੀ ਦਿੱਕਤ ਆਉਂਦੀ ਆ ਤਾਂ ਕੰਪਨੀ ਤੁਹਾਨੂੰ ਸੱਤਰ ਪਰਸੈਂਟ ਬੈਟਰੀ ਹੈਲਥ ਵਾਲੀ ਬੈਟਰੀ ਦਊਗੀ, ਠੀਕ ਹੈ। ਲਾਸਟ ਤੱਕ ਆਪਾਂ ਚੀਜ਼ ਦੇਖੀਏ ਤਾਂ ਕੰਪਨੀ ਤੁਹਾਨੂੰ ਲਾਸਟ ਤੱਕ ਵੀ ਸੱਤਰ ਪਰਸੈਂਟ ਬੈਟਰੀ ਵਾਲੀ ਹੈਲਥ ਵਾਲੀ ਬੈਟਰੀ ਤੁਹਾਨੂੰ ਦਊਗੀ ਦਊਗੀ। ਇਹਦੇ ਵਿੱਚ ਤੁਹਾਡਾ ਇੱਕ ਮਹੀਨਾ ਰਹਿੰਦਾ ਹੋਵੇ, ਪੰਜ ਪੰਜ ਦਿਨ ਰਹਿੰਦੇ ਹੋਣ, ਤਾਂ ਕੰਪਨੀ ਤੁਹਾਨੂੰ ਸੱਤਰ ਪਰਸੈਂਟ ਹੈਲਥ ਵਾਲੀ ਬੈਟਰੀ ਦਊਗੀ ਦਊਗੀ। ਇਹ ਛੋਟੀਆਂ ਛੋਟੀਆਂ ਚੀਜ਼ਾਂ ਦਾ ਧਿਆਨ ਰੱਖਿਓ। ਹੁਣ ਆਪਾਂ ਗੱਲ ਕਰਦੇ ਹਾਂ ਗੱਡੀ ਦੀ ਬੈਟਰੀ ਦੀ ਗਾਰੰਟੀ ਬਾਰੇ ਕੰਪਨੀ ਨੇ ਜਿਹੜੇ ਜਿਹੜੇ ਸ਼ਰਤਾਂ ਰੱਖੀਆਂ ਨੇ, ਉਹਦੇ ਬਾਰੇ ਗੱਲ ਕਰਦੇ ਹਾਂ, ਠੀਕ ਹੈ। ਕੰਪਨੀ ਕਹਿੰਦੀ ਹੈ ਜੇ ਤੁਸੀਂ ਸਾਡੀ ਸ਼ਰਤਾਂ ਦੇ ਅਕੋਰਡਿੰਗ ਚੱਲੋਗੇ ਤਾਂ ਤੁਹਾਨੂੰ ਫੁੱਲ ਵਾਰੰਟੀ ਗਾਰੰਟੀ ਮਿਲੂਗੀ। ਜੇ ਤੁਸੀਂ ਸਾਡੀ ਸ਼ਰਤਾਂ ਦੇ ਅਕੋਰਡਿੰਗ ਕੋਈ ਵੀ ਗਲਤੀ ਕਰਦੇ ਹੋ, ਜੋ ਅਸੀਂ ਨੇ ਕਿਹਾ, ਜੇ ਉਹਨਾਂ ਵਿੱਚੋਂ ਇੱਕ ਵੀ ਗੱਲ ਤੁਸੀਂ ਕਰ ਲਈ, ਠੀਕ ਹੈ, ਤਾਂ ਅਸੀਂ ਤੁਹਾਨੂੰ ਕੋਈ ਵੀ ਗਾਰੰਟੀ ਵਾਰੰਟੀ ਨਹੀਂ ਦੇਵਾਂਗੇ। ਸਾਡੀ ਕੋਈ ਕੰਪਨੀ ਬੈਟਰੀ ਦੀ ਕੋਈ ਵਾਰੰਟੀ ਨਹੀਂ ਹੋਊਗੀ, ਸਾਡੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊ। ਕੰਪਨੀ ਨੇ ਪਹਿਲਾਂ ਕਿਹਾ, ਕਹਿੰਦਾ ਜੇ ਤੁਸੀਂ ਸਾਡੇ ਟਾਈਮ ਦੇ ਅਕੋਰਡਿੰਗ ਸਰਵਿਸ ਕਰਾਉਂਦੇ ਹੋ, ਕੰਪਨੀ ਜਾ ਕੇ ਗੱਡੀ ਚੈੱਕਅਪ ਕਰਾਉਂਦੇ ਹੋ, ਜਾਂ ਪੇਡ ਆ ਜਾਂ ਨੋਨ ਪੇਡ ਆ, ਟਾਈਮ ਸਿਰ ਜੇ ਤੁਸੀਂ ਕੰਪਨੀ ਦੇ ਵਿੱਚ ਗੱਡੀ ਲੈ ਕੇ ਆਉਂਗੇ, ਠੀਕ ਹੈ, ਅਸੀਂ ਸਾਰੀ ਚੈੱਕ ਕਰਾਂਗੇ ਗੱਡੀ। ਜੇ ਤੁਸੀਂ ਨਹੀਂ ਆਉਂਦੇ ਤਾਂ ਤੁਹਾਡੀ ਸਾਰੀ ਗੱਡੀ ਦੀ ਵਾਰੰਟੀ ਖਤਮ। ਇਹ ਪਹਿਲੀ ਸ਼ਰਤ ਸੀ। ਦੂਜੀ ਸ਼ਰਤ ਇਹ ਹੈ ਕੰਪਨੀ ਦੀ, ਜੇ ਤੁਸੀਂ ਕੋਈ ਵੀ ਗੱਡੀ ਨਾਲ ਸਟੰਟ ਕਰਦੇ ਹੋ, ਕੋਈ ਵੀ ਪੁੱਠੀ ਸਿੱਧੀ ਹਰਕਤ ਕਰਦੇ ਹੋ ਗੱਡੀ ਨਾਲ, ਜੇ ਇੱਕ ਵਾਰ ਵੀ ਵੀਡੀਓ ਕਿਸੇ ਸਾਹਮਣੇ ਆ ਗਈ ਤਾਂ ਉਹ ਗੱਡੀ ਦੀ ਗਾਰੰਟੀ ਖਤਮ, ਠੀਕ ਆ। ਅਤੇ ਦੂਜੇ ਨੰਬਰ 'ਤੇ ਉਹ ਸਟੰਟ ਕੰਪਨੀ ਦੇ ਵਿੱਚ ਫੀਚਰ ਲਾਏ ਹੋਏ ਨੇ, ਉਹਦੇ 'ਤੇ ਲਾ ਕੇ ਸਾਰਾ ਪਤਾ ਲੱਗ ਜੂ ਗੱਡੀ ਨਾਲ ਕਿੰਨਾ ਕੁ ਧੱਕਾ ਕਰਦੇ ਹੋ, ਕਿੰਨਾ ਨਹੀਂ ਧੱਕਾ ਕਰਦੇ। ਉਹ ਸਾਰੇ ਸਟੰਟ ਦੇ ਬਾਰੇ ਸਾਨੂੰ ਗੱਡੀ ਦੇ ਵਿੱਚੋਂ ਜਾਣਕਾਰੀ ਮਿਲ ਜੂਗੀ। ਤਾਂ ਵੀ ਕੰਪਨੀ ਨੇ ਕਿਹਾ ਵੀ ਸਾਨੂੰ ਤੁਹਾਨੂੰ ਕੋਈ ਵੀ ਗਾਰੰਟੀ ਨਹੀਂ ਦਿੱਤੀ ਜਾਊਗੀ। ਗੱਡੀ ਦੀ ਐਕਸੀਡੈਂਟ ਹੋ ਜਾਂਦੀ ਆ, ਜਿੱਦਾਂ ਕੰਪਨੀ ਕਹਿੰਦੀ ਆ ਕਿ ਗੱਡੀ ਦਾ ਕੋਈ ਵੀ ਐਕਸੀਡੈਂਟ ਹੋ ਜਾਂਦਾ, ਮੇਜਰ ਐਕਸੀਡੈਂਟ ਹੋ ਜਾਂਦਾ, ਬੈਟਰੀ ਤੱਕ ਟੱਚ ਪਹੁੰਚਦੀ ਆ ਜਾਂ ਨਹੀਂ ਟੱਚ ਪਹੁੰਚਦੀ, ਉਹ ਕੰਪਨੀ ਟਾਈਮ 'ਤੇ ਦੱਸੂਗੀ ਵੀ ਕੀ ਗੱਲ ਹੈ। ਅਤੇ ਕੋਈ ਵੀ ਐਕਸੀਡੈਂਟ ਹੋ ਜਾਂਦਾ ਤਾਂ ਵੀ ਕੰਪਨੀ ਆਪਾਂ ਨੂੰ ਕੋਈ ਕਲੇਮ ਨਹੀਂ ਦਊਗੀ, ਬੈਟਰੀ ਦੀ ਗਾਰੰਟੀ ਦਾ ਕੋਈ ਕਲੇਮ ਨਹੀਂ ਦਊਗਾ। ਵੈਸੇ ਦੇਖਿਆ ਜਾਵੇ ਤਾਂ ਰਸਤੇ ਤੋਂ ਗ ਬੰਦਾ ਤੁਰਿਆ ਫਿਰਦਾ ਗੱਡੀ ਲੈ ਕੇ, ਤਾਂ ਰਸਤੇ 'ਤੇ ਕੋਈ ਨਾ ਕੋਈ ਐਕਸੀਡੈਂਟ ਤਾਂ ਹੋ ਹੀ ਜਾਂਦਾ। ਤਾਂ ਦੇਖਦੇ ਹਾਂ ਇਹਦੇ ਵਿੱਚ ਕੰਪਨੀ ਕੀ ਕਹਿੰਦੀ ਹੈ ਵੀ ਜੇ ਬੈਟਰੀ ਨੂੰ ਟੱਚ ਹੁੰਦੇ ਹੋ ਤਾਂ ਗਾਰੰਟੀ ਨਹੀਂ ਮਿਲਦੀ ਜਾਂ ਫਿਰ ਕੋਈ ਹੋਰ ਸ਼ਰਤ ਰੱਖਦੀ ਆ। ਇਹ ਚੀਜ਼ ਬਾਰੇ ਕੰਪਨੀ ਨੇ ਹਜੇ ਆਪਾਂ ਨੂੰ ਫਿਲਹਾਲ ਕੋਈ ਵੀ ਸਾਹਮਣੇ ਗੱਲ ਨਹੀਂ ਕਰੀ। ਅਤੇ ਥਰਡ ਹੈਗਾ ਜੀ ਆਪਣਾ, ਅਤੇ ਆਪਾਂ ਕੋਈ ਵੀ ਡਿਫਾਲਟੀ ਚਾਰਜਰ ਨਹੀਂ ਯੂਜ਼ ਕਰਨਾ। ਕੰਪ ਕੰਪਨੀ ਦੀ ਬੈਟਰੀ ਨਾਲ ਜੇ ਕੋਈ ਡਿਫਾਲਟੀ ਚਾਰਜਰ ਨਾਲ ਕਰਦੇ ਹਾਂ ਚਾਰਜ, ਤਾਂ ਵੀ ਉਹ ਕੰਪਨੀ ਦੀ ਕੋਈ ਵੀ ਕੰਪਨੀ ਕਲੇਮ ਨਹੀਂ ਦਊਗੀ। ਇਹ ਗੱਲ ਦਾ ਧਿਆਨ ਰੱਖਣਾ ਪਊ। ਖਰਾਬ ਚਾਰਜਰ ਜਾਂ ਕੋਈ ਬਾਹਰਲਾ ਚਾਰਜਰ ਕੰਪਨੀ ਨਾਲ ਯੂਜ਼ ਨਹੀਂ ਕਰਨਾ। ਜੋ ਕੰਪਨੀ ਨੇ ਦਿੱਤਾ ਚਾਰਜਰ ਜਾਂ ਜੋ ਰੋਡਾਂ 'ਤੇ ਚਾਰਜਰ ਲੱਗੇ ਹੋਏ ਨੇ, ਸਿਰਫ ਉਹੀ ਚਾਰਜਰ ਯੂਜ਼ ਕਰਨੇ ਆ। ਚੌਥਾ ਹੈਗਾ ਕਾਰ ਮੋਡੀਫਿਕੇਸ਼ਨ। ਜੇ ਆਪਾਂ ਕਾਰ ਮੋਡੀਫਿਕੇਸ਼ਨ ਕਰਾਉਂਦੇ ਹਾਂ, ਕੋਈ ਵੀ ਹਰਕਤ ਕਰਾਉਂਦੇ ਹਾਂ, ਛੋਟੇ ਮੋਟੇ ਬੱਲਬ ਚੇਂਜ ਕਰਾਉਂਦੇ ਹਾਂ, ਤਾਂ ਵੀ ਕੰਪਨੀ ਕਹਿੰਦੀ ਹੈ ਮੈਂ ਆਪਦੀ ਗਾਰੰਟੀ ਨਹੀਂ ਦੇਣੀ ਹੈਗੀ। ਜੇ ਬੈਟਰੀ ਨਾਲ ਕੋਈ ਛੇੜਖਾਨੀ ਕਰਦੇ ਹਾਂ, ਛੋਟਾ ਵੱਡਾ ਚਾਰਜਰ ਲਾਉਂਦੇ ਹਾਂ, ਠੀਕ ਆ, ਜਾਂ ਬੈਟਰੀ ਨਾਲ ਕੋਈ ਛੋਟੇ ਮੋਟੇ ਤਾਰਾਂ ਅਟੈਚ ਕਰਦੇ ਹਾਂ ਹੋਰ, ਠੀਕ ਆ, ਜਾਂ ਬੈਟਰੀ ਦੇ ਨਾਲ ਇੱਕ ਛੋਟੀ ਬੈਟਰੀ ਹੁੰਦੀ ਆ ਬਾਰਾਂ ਵੋਲਟ, ਜਿਵੇਂ ਆਮ ਗੱਡੀਆਂ ਦੇ ਵਿੱਚ ਹਰੇਕ ਦੇ ਵਿੱਚ ਹੁੰਦੀ, ਜੋ ਉਤਾਰ ਕੇ ਆਪਾਂ ਕਿਸੇ ਗੱਡੀ ਨੂੰ ਸਟਾਰਟ ਕਰਦੇ ਹਾਂ ਜਾਂ ਵੱਡੀ ਬੈਟਰੀ ਨਾਲ ਗੱਡੀ ਨੂੰ ਸਟਾਰਟ ਕਰਦੇ ਹਾਂ, ਉਹਦੇ ਨਾਲ ਆਪਾਂ ਕੋਈ ਵੀ ਹੋਰ ਨਵਾਂ ਪ੍ਰੋਡਕਟ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਜੇ ਉਹਦੇ ਨਾਲ ਕੋਈ ਵੀ ਛੇੜਖਾਨ ਛੇੜਖਾਨੀ ਹੁੰਦੀ ਹੈ ਤਾਂ ਵੀ ਕੰਪਨੀ ਆਪਦੀ ਗਾਰੰਟੀ ਨਹੀਂ ਦੇਊਗੀ, ਠੀਕ ਹੈ। ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਹੋਰ ਛੋਟੇ ਛੋਟੇ ਗੱਲਾਂ ਤੁਹਾਨੂੰ ਦੱਸਦੇ ਹਾਂ। ਜੇਕਰ ਤੁਸੀਂ ਚੱਲ ਰਹੇ ਹੋ, ਠੀਕ ਹੈ, ਰਸਤੇ ਦੇ ਵਿੱਚ ਤੁਹਾਡੀ ਗੱਡੀ ਕਿਸੇ ਥੱਲੇ ਲੱਗਦੀ ਹੈ, ਤਾਂ ਗੱਡੀ ਦੇ ਨੀਚੇ ਨਾ ਇੱਕ ਚਾਦਰ ਲੱਗੀ ਹੋਈ ਆ, ਜੋ ਗੱਡੀ ਦੀ ਚਾਦਰ ਪਾੜ ਗਈ ਜਾਂ ਬੈਟਰੀ ਨਾਲ ਕੋਈ ਚੀਜ਼ ਟੱਚ ਹੋ ਗਈ ਤਾਂ ਵੀ ਤੁਹਾਡੀ ਗਾਰੰਟੀ ਖਤਮ ਹੋ ਜਾਊਗੀ। ਤਾਂ ਇਸ ਚੀਜ਼ ਦਾ ਧਿਆਨ ਰੱਖਣਾ। ਕੰਪਨੀ ਕਹਿੰਦੀ ਆ ਕਿ ਤੁਸੀਂ ਰੋਡ ਦੇ ਉੱਤੇ ਚੱਲ ਰਹੇ ਹੋ, ਜੇ ਗੱਡੀ ਤੁਹਾਡੀ ਨੀਚੋਂ ਟੱਚ ਹੁੰਦੀ ਆ ਤਾਂ ਤੁਹਾਡੀ ਗਾਰੰਟੀ ਖਤਮ ਹੋ ਸਕਦੀ ਆ। ਤੁਸੀਂ ਟਾਈਮ ਸਿਰ ਸੋਫਟਵੇਅਰ ਅਪਡੇਟ ਨਹੀਂ ਕਰਾਉਂਦੇ ਜਾਂ ਤੁਹਾਡੇ ਕੋਲ ਟਾਈਮ ਨਹੀਂ ਨਿਕਲਿਆ ਜਾਂ ਕੁਛ ਵੀ, ਕੰਪਨੀ ਜਦੋਂ ਕਹਿੰਦੀ ਆ ਵੀ ਤੁਹਾਨੂੰ ਜਾ ਕੇ ਗੱਡੀ ਅਪਡੇਟ ਕਰਾਉਣੀ ਆ, ਤੁਸੀਂ ਇਹ ਗੱਲਾਂ ਦਾ ਧਿਆਨ ਰੱਖਣਾ ਵੀ ਟਾਈਮ ਟੂ ਟਾਈਮ ਗੱਡੀ ਦਾ ਸੋਫਟਵੇਅਰ ਅਪਡੇਟ ਕਰਾਉਣਾ। ਅਤੇ ਇੱਕ ਗੱਲ ਹੋਰ, ਗੱਡੀ ਕਦੋਂ ਵੀ ਜੇ ਚਾਰਜ ਪੰਜ ਪਰਸੈਂਟ ਤੋਂ ਥੱਲੇ ਨਹੀਂ ਲੈ ਕੇ ਜਾਣਾ। ਜਦੋਂ ਗੱਡੀ ਦਾ ਪੰਜ ਪਰਸੈਂਟ ਥੱਲੇ ਚਾਰਜ ਰਹਿ ਗਿਆ ਤਾਂ ਆਪਾਂ ਗੱਡੀ ਯੂਜ਼ ਨਹੀਂ ਕਰਨੀ। ਜੇ ਆਪਾਂ ਇੱਦਾਂ ਕਰਦੇ ਹਾਂ ਤਾਂ ਤਾਂ ਵੀ ਕੰਪਨੀ ਕਹਿੰਦੀ ਅਸੀਂ ਤੁਹਾਨੂੰ ਕੋਈ ਗਰੰਟੀ ਨਹੀਂ ਦੇਣੀ, ਕਿਉਂਕਿ ਉਹ ਕੰਪਨੀ ਬੈਟਰੀ ਦੱਸੂਗੀ ਕਿੰਨੇ ਵਾਰ ਬੈਟਰੀ ਹੈਲਥ ਇਹਦੋਂ ਥੱਲੇ ਗਈ ਆ, ਠੀਕ ਆ। ਹੁਣ ਕੁਝ ਗੱਲਾਂ ਨੇ ਜੋ ਕਿ ਆਪਾਂ ਬੈਟਰੀ ਦੀ ਅਪਡੇਸ਼ਨ ਨੂੰ ਵਧਾਉਣ ਲਈ ਆਪਾਂ ਕੀ ਕੁਝ ਕਰ ਸਕਦੇ ਹਾਂ, ਠੀਕ ਆ, ਉਹਦੇ ਬਾਰੇ ਤੁਹਾਨੂੰ ਛੋਟੀ ਜਾਣਕਾਰੀ ਦਿੰਦੇ ਹਾਂ। ਕਦੇ ਵੀ ਗੱਡੀ ਦੀ ਬੈਟਰੀ ਹੈਲਥ ਪੰਜ ਪਰਸੈਂਟ ਤੋਂ ਥੱਲੇ ਨਾ ਆਉਣ ਦਿਓ, ਤਾਂ ਕਿ ਆਪਣੀ ਬੈਟਰੀ ਹੈਲਥ ਥੱਲੇ ਨਾ ਡਿੱਗੇ। ਇਹਨੂੰ ਅੱਗ ਤੋਂ ਹਮੇਸ਼ਾ ਲਈ ਦੂਰ ਰੱਖੋ। ਜ਼ਿਆਦਾਤਰ ਹੋ ਸਕੇ ਤਾਂ ਇਹਦਾ ਧਿਆਨ ਰੱਖੋ ਕਿ ਅੱਗ ਤੋਂ ਥੋੜ੍ਹਾ ਦੂਰੀ ਬਣਾ ਕੇ ਰੱਖੋ ਗੱਡੀ ਦਾ। ਜੇ ਕਿਤੇ ਅੱਗ ਲੱਗੀ ਹੈ ਜਾਂ ਕੋਈ ਤੁਹਾਨੂੰ ਗਰਮ ਜਗ੍ਹਾ ਦਿਖ ਰਹੀ ਹੈ ਤਾਂ ਗੱਡੀ ਨੂੰ ਛਾਵੇਂ ਲਾਓ। ਜ਼ਿਆਦਾਤਰ ਗੱਡੀ ਨੂੰ ਠੰਡੀਆਂ ਛਾਵਾਂ 'ਤੇ ਨਾ ਲੈ ਕੇ ਜਾਓ। ਗੱਡੀ ਨੂੰ ਕਦੇ ਵੀ ਤੁਸੀਂ ਤਿੰਨ ਮਹੀਨੇ ਤੋਂ ਨਹੀਂ ਯੂਜ਼ ਕਰ ਰਹੇ, ਠੀਕ ਆ, ਤਿੰਨ ਮਹੀਨੇ ਬਾਅਦ ਗੱਡੀ ਦੀ ਸੈਲਫ ਮਾਰੀ ਹੈਗੀ, ਤਾਂ ਤੁਸੀਂ ਧਿਆਨ ਰੱਖਣਾ ਕਿ ਇਹ ਕੰਪਨੀ ਨੂੰ ਸੁਚੇਤ ਕਰੋ, ਕੰਪਨੀ ਆ ਕੇ ਗੱਡੀ ਤੁਹਾਡੀ ਸਟਾਰਟ ਕਰੇ, ਠੀਕ ਹੈ, ਅਤੇ ਕੰਪਨੀ ਦੇ ਵਿੱਚ ਹੀ ਗੱਡੀ ਲੈ ਕੇ ਜਾਓ। ਇਹ ਇੰਨੇ ਛੋਟੇ ਛੋਟੇ ਗੱਲਾਂ ਦਾ ਧਿਆਨ ਰੱਖਿਆ ਜਾਵੇ ਦੋਸਤੋ। ਇਹ ਤੁਹਾਨੂੰ ਸਾਡੀ ਇਸ ਈਵੀ ਗੱਡੀ ਦੀ ਜਾਣਕਾਰੀ ਕਿੱਦਾਂ ਦੀ ਲੱਗੀ ਤਾਂ ਸਾਨੂੰ ਪਲੀਜ਼ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡਾ ਚੈਨਲ ਨਵਾਂ, ਤੁਹਾਨੂੰ ਛੋਟੇ ਛੋਟੇ ਹਰ ਇੱਕ ਗੱਡੀ ਦੇ ਬਾਰੇ ਜਾਣਕਾਰੀ ਦਿੱਤੀ ਜਾਊਗੀ। ਜਿੱਦਾਂ ਕਿ ਡਿਟੇਲ 'ਚ ਦਿੱਤੀ ਗਈ ਹੈ ਗੱਡੀ ਜਾਣਕਾਰੀ, ਇੱਦਾਂ ਹੀ ਤੁਹਾਨੂੰ ਹਰ ਇੱਕ ਗੱਡੀ ਦੀ ਜਾਣਕਾਰੀ ਡਿਟੇਲ ਦੇ ਵਿੱਚ ਦਿੱਤੀ ਜਾਊਗੀ। ਸਤਿ ਸ਼੍ਰੀ ਅਕਾਲ ਦੋਸਤੋ।